ਆ ਲੈ
ਮੈਨੂੰ ਤੁਹਾਡਾ ਵੀ ਪਤਾ ਹੈ, ਤੁਹਾਡੇ ਘਰੇ
ਬਾਈ ਮੰਦਰਾ ਉਰੇ ਆ ਜਾ, ਅਸੀਂ ਬਣਾਉਣੀ
ਲੋੜ ਹੀ ਨਹੀਂ
ਜਾਂਦੇ ਆ, ਤੁਹਾਡਾ ਦਾਣਾ ਪਾਣੀ
ਵੀਡੀਓ।
ਭੋਮੇ,
ਹੂੰ
ਖਾਦਾ, ਆਪਾਂ ਇਹ ਗੱਲ ਨਹੀਂ ਕਰਦੇ
ਲੋੜ ਹੀ ਨਹੀਂ, ਤੁਸੀਂ ਦੋਨੇ ਨਾ ਤਾਂ ਇਹਦੀ ਕਰੋ ਨਾ ਮੇਰੀ, ਜਿੰਨੇ ਦਾ ਮਾਲ ਆ ਲੈ ਲਿਓ।
ਲੈ ਵੀ ਮੈਂਬਰਾ ਉਰੇ ਨੂੰ ਮੂੰਹ ਕਰਕੇ ਤੂੰ ਪੈਸੇ ਸਹੀ ਜਾਇਜ਼ ਦੱਸ, ਅਸੀਂ ਵੀਡੀਓ ਬਣਾਈ।
ਯਾਰ। ਮੰਗਣ ਨੂੰ ਤਾਂ ਇਹਨੇ ਸੱਠ ਆਖਤਾ ਹੀ, ਉਹਨੇ ਮਾਰਦਾ ਹੀ ਪੱਚੀ।
ਆ ਵੱਡੀ ਬੱਕਰੀ ਦੇ ਥਾਣ ਇੱਕ ਆ, ਇਹੀ ਬੱਕਰੀ ਵੱਧ ਸੀ।
ਨਾ ਤਾਂ ਇਹ ਵੇਚ ਕੇ ਇਹਦੀ ਉਮਰ ਲੰਘੇ ਲੈ ਕੇ ਤੇ ਨਾ ਉਹਦੇ ਹੀ ਉਮਰ ਲੰਘੇ, ਜੇ ਆਪਾਂ ਬੰਦਿਆਂ 'ਚ ਬਹਿਣ ਉੱਠਣ ਵਾਲੇ ਬੰਦੇ ਆਪਾਂ ਉਹ ਜੀ ਗੱਲ ਕਰੀਏ।
ਹਾਂ
ਬਈ ਗੱਲ ਆਏ ਆ ਵੀ ਆਪਾਂ ਤਾਂ ਨਾ ਤਾਂ ਉਹਨੂੰ ਮਾਰਨਾ ਹੈ ਨਾ ਇਹਨੂੰ ਮਾਰਨਾ ਵਿਚਾਰੇ ਨੂੰ।
ਹੋਰ ਬਾਈ ਦਿਲਬਾਗ? ਹਾਂਜੀ ਬਈ ਵਧੀਆ ਜੀ। ਸਤਿ ਸ੍ਰੀ ਅਕਾਲ।
ਗੱਲ ਕਰਨੀ ਹੈ ਸਾਰੀ ਜਾਇਜ਼ ਸਹੀ, ਠੀਕ ਹੈ।
ਸਤਿ ਸ੍ਰੀ ਅਕਾਲ ਵੱਡੇ ਭਰਾ। ਦੱਸ ਫਿਰ। ਹੂੰ
ਹੁਣ ਸੱਠ ਉਹਦਾ ਵੀ ਜ਼ਿਆਦਾ ਹੈ ਤੇ ਪੱਚੀ ਉਹਦਾ ਵੀ ਬਹੁਤ ਘੱਟ, ਤੀਹ ਇਹਦਾ ਵੀ ਬਹੁਤ ਘੱਟ ਹੈ।
ਹੂੰ
ਤੀਹ ਦਾ ਕਿਸੇ ਹਿਸਾਬ ਨਾਲ ਵੀ ਨਹੀਂ ਰਲਦਾ, ਤੂੰ ਆਪ ਸਿਆਣਾ ਹੈ। ਬੱਕਰੀਆਂ ਦੋ ਦੋ ਮਹੀਨਿਆਂ ਦੀਆਂ ਗੱਭ ਹੈ, ਗਾਰੰਟੀ ਆਪਣੀ ਐ ਜਮਾਂ ਲੋਹੇ ਦੇ, ਜਿਵੇਂ ਉਹਨਾਂ ਫੱਟੇ ਦੇ ਕਹਿ ਵੀ ਆਹ ਚੱਕ ਮੈਂਬਰਾਂ ਤੇਰੇ ਛੱਟਤੀਆਂ ਬਈ, ਤੇ ਤੂੰ ਲਾਇਆ ਫੋਨ ਆ ਵੀ ਚੱਲ ਠੀਕ ਹੈ।
ਗੋਰਿਆ ਪਾ ਦੇ ਰਾਹ ਬਾਈ ਯਾਰ,
ਪਾਇਆ ਬਾਈ
ਰਾਹ ਮੈਂ ਤੈਨੂੰ ਦੱਸੀ ਜਾਂਦਾ ਵੀ ਯਾਰ ਇਹ ਪੰਜਾਹ ਆਉਂਦਾ ਵੀ ਪੰਜਾਹ ਤੋਂ ਘੱਟ ਨਹੀਂ ਦੇਣੀਆਂ ਬਸ ਤੰਨੇ ਲਾ ਦਾ ਬਸ ਯਾਰ ਪੰਜਾਹ ਯਾਰ।
ਇਹਨੂੰ ਨਾ ਬੋਲ ਮਾੜਾ ਪਿੱਛੇ ਨੂੰ, ਮਾੜਾ ਬਾਈ ਪਿੱਛੇ ਨੂੰ।
ਮੈਂ ਹੁਣ ਫਿਰ ਮੇਰੀ ਵੀ ਮੰਨ ਲਾ, ਹੁਣ ਫਿਰ ਜਿਵੇਂ ਪੰਜਾਹ ਕਹਿੰਦਾ ਕਹਿੰਦਾ ਜਾਂ ਮੈਨੂੰ ਲੋ ਕਹਿੰਦਾ ਨਾ ਫਿਰ
ਤਿੰਨਾਂ ਦਾ ਪੰਜਾਹ ਰਲਣਾ ਨਹੀਂ ਫਿਰ।
ਰਲੂਗਾ। ਰਲਣ ਚ ਕੀ ਰਹਿ ਗਿਆ? ਗੋਡੇ ਰਹਿ ਗਏ ਰਲਣ ਚ? ਰਲ ਗਿਆ ਸੌਦਾ ਤਾਂ। ਠੋਕ
ਕੀ ਠੋਕਾ ਫੇਰ ਫੇਰ ਮੈਨੂੰ ਠੋਕੀ ਆਈ।
ਠੋਕ ਪੈਸੇ ਠੋਕ ਹੋਰ। ਉਹ ਨਹੀਂ ਠੋਕਦਾ ਤੈਨੂੰ ਮੈਂ,
ਫਿਰ ਮੈਂ ਮੈਂ ਇਹ ਪੜਨ ਨਹੀਂ ਲਾਉਣੀਆਂ ਜਾਂ ਮੈਂ ਇਹ ਨਸਲ ਬਣਾਉਣੀ ਹੈ ਆਪਣੇ ਤਾਂ ਇੱਥੋਂ ਗਈਆਂ ਤਾਂ ਉੱਥੇ ਫੜਾ ਦੀ ਲੈ ਜੂਏ।
ਉਹ ਤੈਨੂੰ ਮੈਂ ਨਹੀਂ। ਇੱਕ ਮਿੰਟ ਗੱਲ ਸੁਣ, ਤੂੰ ਮੈਨੂੰ ਬੱਕਰੀ ਦਿੱਤੀ ਐ,
ਉਹਨੇ ਸੱਠ ਹਜ਼ਾਰ
ਹਾਂ
ਮੈਂ ਤੈਨੂੰ ਜਮਾ ਨਹੀਂ ਠੋਕਦਾ
ਹਾਂ ਤੇ ਮੈਂ ਤੇ ਤੂੰ ਲਿਆ ਵੀ ਕੀ ਦਿੱਤੀ ਹੈ ਤੈਨੂੰ, ਲਿਆ ਕਰਕੇ ਫੜਾ ਦੇ ਵੀ ਚੱਕ ਲੈ ਜਾ ਯਾਰ।
ਬਾਈ ਯਾਰ। ਜੇ ਤੂੰ
ਉਹ ਸਾਰੀਆਂ ਬਣਾ ਲਿਆ ਹੁਣ।
ਚੰਗੀ ਗੱਲ ਐ, ਚੱਲ ਆਪਣੇ ਨੂੰ ਵਾਧਾ ਕਰਨ ਸਾਰੇ ਨੂੰ, ਜੇ ਆਪਣੇ ਲੈ ਗਿਆ ਤਾਂ, ਜੇ ਆ ਤੂੰ ਲੈ ਗਿਆ ਮੈਂ ਨਾ ਤੈਨੂੰ ਵਾਧਾ ਕਰਨ ਲੈ ਜਾਏਗਾ ਤਾਂ।
ਹਾਂ ਹਾਂ ਹੁਣ ਗਾ ਮੈਂ ਆਖਦਾ ਵੀ ਉਹ ਨਫਾ ਕੱਟੀ ਜਾਂਦਾ ਪੱਠ ਇੱਥੇ ਆ ਪੱਠ ਉਹਨੇ ਨੀ ਦਿੱਤੀ, ਉਹਨੇ ਆਪਦੇ ਹਿਸਾਬ ਨਾਲ ਦਿੱਤੀ, ਆਪਾਂ ਆਪਦੇ ਹਿਸਾਬ ਨਾਲ।
ਹੂੰ ਚਲੋ ਯਾਰ ਆਪਦੀ ਆਪਦੀ ਕਿਸਮਤ ਖਾਣੀ ਆ
ਹਾਂ
ਹਾਂ,
ਤੇ ਪਰ ਯਾਰ ਜਾਇਜ਼ ਗੱਲ ਕਰੋ, ਥੋੜਾ ਧੱਕਾ ਤੇਰਾ।
ਮੇਰਾ ਹਜੇ ਵੀ ਧੱਕਾ, ਹਜੇ ਵੀ ਧੱਕਾ ਯਾਰ।
ਹਾਂ ਬਾਈ, ਹਾਂ ਬਾਈ,
ਇੰਨੀ ਪੰਚਾਇਤ ਖੜੀ ਨਹੀਂ ਧੱਕਾ ਤਾਂ ਕਹਿ ਦੋ ਮੂੰਹ ਤੇ ਥੁੱਕਦੀ,
ਸਾਰੇ ਵਪਾਰੀ ਖੜੇ ਆਪਾਂ।
ਬਾਈ ਯਾਰ ਜੇ ਗੱਲ ਆ ਪੰਚਾਇਤ ਦੀ, ਜੇ ਤੈਨੂੰ ਪੁੱਗਦੀ ਆ ਤਾਂ ਲਾ ਦੇ ਰੇਟ ਕਹਨੇ, ਗੱਲ ਤਾਂ ਉਹੀ ਆ।
ਕਹਿਤਾ ਕਰੀ ਵੀ ਕਹਿਤਾ ਵੀ ਨਹੀਂ।
ਦੇ ਚੱਲ ਗੱਡੇ ਚ ਲਾ ਗਾਂ ਹੁਣ ਬਾਈ ਮੈਂ ਤਾਂ ਇੱਥੋਂ ਤੱਕ ਚੱਲ ਯਾਰ ਮੈਂ ਹੋਰ ਚੱਲੂ,
ਨਹੀਂ ਉਹ ਐਡਾ ਉਹ ਗੱਲ ਤਾਂ ਹੈ ਨਹੀਂ ਗੀ।
ਬੋਲ ਕੇ ਲਾ, ਤੂੰ ਹੀ ਲਾ
ਇਹਨੂੰ ਨੀ ਮੈਂ ਪੁੱਛਦਾ, ਚੱਲ ਯਾਰ ਹੋਰ ਚੱਲ ਲੂੰਗਾ, ਤੂੰ ਲਾ, ਤੂੰ ਪੈਸੇ ਲਾ, ਤੂੰ ਲਾ।
ਬੱਤੀ ਦੀਆਂ ਦੇ ਯਾਰ ਬਾਈ ਅਖੀਰ ਬੱਤੀ ਦੀ।
ਕਿੰਨੇ ਦੀਆਂ? ਹਜ਼ਾਰ ਹਜ਼ਾਰ ਕਰਕੇ ਨਹੀਂ, ਸਿੱਧਾ ਡਬਲ ਡਬਲ ਪਾ, ਪੰਜ ਪੰਜ ਸਿੱਧਾ, ਸਿੱਧੀ ਗੱਲ ਹੈ।
ਪੰਜ ਭਾਈ ਨਾ ਹੁਣ ਯਾਰ ਰਗੜਾਈ
ਦਸ ਹਜ਼ਾਰ ਦੀ ਭੋਮੇ ਤੂੰ ਆਪ ਹੀ ਤੁਰਿਆ ਫਿਰਦਾ, ਦਸ ਹਜ਼ਾਰ ਦੀ ਬੱਕਰੀ ਮਿਲਦੀ ਆ
ਹਾਂ, ਦਸ ਹਜ਼ਾਰ ਦੀ ਬੱਕਰੀ ਆ, ਦੋ ਮਹੀਨੇ ਦੀ ਗੱਭਣ ਬਾਈ ਯਾਰ।
ਆਏ ਦਾ ਥਣ ਵੀ
ਕਿਤੇ ਮਿਲਦੀ ਆ ਦਸ ਹਜ਼ਾਰ ਦੀ ਬੱਕਰੀ?
ਹਾਂ,
ਤੂੰ ਦੱਸ ਦੇ।
ਦਸ ਨਾਲ ਤਾਂ ਫਿਰ ਤੀਹ ਬਣਦਾ, ਮੈਂ ਤਾਂ ਦੋ ਬਿਨਾਂ ਪੁੱਛੇ ਹੀ ਪਾਤਾ।
ਆਹ ਬੱਕਰੀ ਚ ਰਹਿ ਗਿਆ ਥੋੜਾ ਹੀ ਦਿਨ, ਵੱਧ ਤੋਂ ਵੱਧ ਦੋ ਡੇਢ ਮਹੀਨਾ ਲਊਗੀ ਮੰਨ ਲਾ। ਪੱਠਾਂ ਵੇਖ ਯਾਰ ਭੈਣ ਚੋ, ਪੱਠਾਂ ਸਿਰੇ ਦੀਆਂ ਯਾਰ ਬਾਈ, ਛੇ ਦੰਦ ਪੱਠਾਂ ਯਾਰ।
ਉਹ ਵਿਚਲੇ ਜਿਹੜੀਆਂ ਚ ਗੰਢਾਂ ਹੈ ਨਾ ਉਹਨਾਂ ਦੇ ਮੁੱਲ ਹੈ।
ਪੱਠਾਂ ਦਾ ਵੇਖੋ ਤੁਸੀਂ, ਮਾੜਾ ਕੈਮਰੇ 'ਚ ਤਾਂ ਵਿਖਾ ਪੱਠਾਂ।
ਤੂੰ ਆ ਪੱਠਾ ਰੱਖ ਲੈ, ਇੱਕ ਥਣੇ ਵਾਲੀ ਦੇ ਦੇ।
ਇੱਕ ਥਣ ਕੋ ਤਿੰਨੇ ਹੀ ਦੇਊਂਗਾ ਹੁਣ ਤੈਨੂੰ, ਤੇਰੇ ਬਾਪੂ ਨੇ ਚਾਰਨੀਆਂ ਚਾਰ ਕੇ ਤਿੰਨੇ ਲੈ ਢਾਂਗੀ ਚੱਕਦਾ ਤਾਂ ਸੋਹਣਾ ਲੱਗੂਗਾ।
ਲੈ ਬਾਪੂ ਨੂੰ ਫਿਰ ਐਂ ਦਿਹਾੜੀ ਕਰਨ ਤਾਂ ਨੀ ਲਾਉਣਾ ਜੀ ਬੱਕਰੀਆਂ ਚਾਰਨੀਆਂ ਤਾਂ।
ਉਹ ਵਿੱਚੇ ਉਹ ਲੈ ਤਾਂ ਦਿਹਾੜੀ ਕਰਨ ਥੋੜਾ ਲਾਉਣਾ ਕੰਜਰਾ, ਵਾਧਾ ਕਰੂਗੀਆਂ ਕਰਨੀਆਂ, ਮਾਰਨਾ ਤੈਨੂੰ ਥੋੜੋ ਹੈ।
ਮੈਂਬਰਾ ਯਾਰ ਸਿਰੇ ਲਾਓ ਕੰਮ।
ਨਹੀਂ ਸਹੀ ਲਾਉਂਗਾ ਯਾਰ ਬਾਈ, ਤੂੰ ਆਇਆ ਫਿਰ ਵਿੱਚ, ਹੁਣ ਤੂੰ ਕਰਾ ਫਿਰ।
ਤੂੰ ਯਾਰ ਵਿੱਚ ਤੂੰ ਮਾੜਾ ਭੈੜਾ ਲੱਗਦਾ ਮੈਨੂੰ।
ਬਾਪੂ ਤੇ ਹੋਰ ਉਹੀ ਗੱਲ ਆ।
ਸਾਡਾ ਬਾਪੂ ਚਾਰ ਦਾ ਛੋੜਨੀ, ਪਰ ਚਾਰ ਦਾ ਸ਼ਿਕਾਰ ਹੀ ਹੈ, ਜਿੱਤੇ ਬੰਦਾ ਜਾਣਾ ਤਾਂ ਮੂੰਹ ਨਿਕਲ ਜਾਂਦਾ ਵੇਖ ਕੇ ਆਪਣੇ ਕੋਲ ਵੀ ਹਾਂ ਮਾਲ ਫਿਰਦਾ ਹੈ।
ਆ ਬੱਲੇ ਵਾਹ ਬਈ,
ਆਇਆ ਮੰਦਰਾ ਯਾਰ, ਤੁਸੀਂ ਦੋਨੇ ਭਰਾ ਯਾਰ
ਪਹਿਲਾਂ ਬੀਟਲਾ ਸੀ ਆਪਣਾ ਨਰਮੇ ਚ ਜਾਵੜਾ ਆਪਣਾ ਲੈ ਕੇ ਹਿੱਲੂ ਮੈਂ ਇਹਨਾਂ ਨੂੰ ਨਜ਼ਰ ਜਾਂਦਾ ਨਹੀਂ।
ਜਾਂਦਾ ਨੀ।
ਐਂ ਹੀ ਹੋਈ ਆ, ਐਂ ਹੀ ਹੋਈ ਆ।
ਚਾਰ ਵਾਲੀ ਚਾਹ ਪਈ ਫਿਰ ਸੌਦਾ ਕਰੇ ਐਂ
ਇਹ ਉਹਦੇ
ਤੇ ਦਾਣਾ ਪਾਣੀ
ਬਰਬਰੀਆਂ ਸੀ।
ਉਹਦੇ ਬਰਬਰੀ ਵੀਰਵਾਰ ਨੂੰ
ਇਹਨਾਂ ਦੇ ਘਰ ਦਾ ਵੀ ਖਾਦਾ
ਪਰ
ਬੱਕਰੀਆਂ ਲਾਉਣ ਆਇਆ ਸੀ।
ਆਪਾਂ।
ਇੱਕ ਮੈਂਬਰਾ ਸੁਣ ਲਾ ਮੇਰੀ ਗੱਲ, ਅੱਜ ਬੱਕਰੀਆਂ ਲਿੱਸੀਆਂ ਤੇ ਵੀਹਾਂ ਦਿਨਾਂ ਨੂੰ ਮਹੀਨੇ ਨੂੰ ਇਹਨਾਂ ਨੇ ਕਿਹੜਾ ਵੇਚਣੀਆਂ, ਘਰੇ ਰੱਖਣੀਆਂ।
ਹਾਂ ਬਾਈ, ਠੀਕ ਆ ਬਾਈ। ਤੇ ਬਾਈ ਫਿਰ ਕਣਕਾਂ ਵੱਢੀਆਂ ਜਾਣਗੀਆਂ ਤੇ ਫਿਰ ਬੱਕਰੀ
ਬਾਈ ਯਾਰ ਮੈਨੂੰ ਹੋਰ ਤਾਂ ਪਤਾ ਨਹੀਂ, ਆਪਣੇ ਘਰੋਂ ਅੱਜ ਤਿੰਨ ਦਿਨ ਹੋਏ ਆ ਉਹ ਵਕਤ ਆਈ ਨੂੰ।
ਉਦੋਂ ਵੇਖ
ਆ ਫਿਰਦੇ ਇੱਥੇ ਰੱਸੀ, ਇੱਥੇ ਰੱਸੀ ਪਾਈ ਫਿਰਦੇ ਆ।
ਅੱਧੀ ਹੈ, ਅੱਧੀ ਰਹਿ ਗਈ ਉਹਦੇ।
ਆ ਬੰਦੇ ਨੇ ਜਿਹੜਾ ਨੇ ਦੇਖੀ ਸੀ, ਇਹਨਾਂ ਦੇ ਮੂੰਹੋਂ ਪੁੱਛ ਲਓ ਉਹਦੇ ਵਾਲੀ ਹੈਗੀ ਕਿਸੇ ਨਹੀਂ, ਇਹ ਤਾਂ ਦਾ ਉਹ ਪਾਠੀ ਨਹੀਂ।
ਉਹ ਬਾਤ ਹੀ ਨਹੀਂ ਲਾਈ।
ਨਹੀਂ ਨਹੀਂ ਖਰਾਬ ਪਤਾ ਹੁੰਦਾ ਬਾਈ, ਇਹ ਅੱਡੋ ਅੱਡੀ ਹੋ ਜਾਂਦਾ ਸਿਸਟਮ,
ਬਸ ਫਿਰ ਆਪਾਂ ਆਪ ਭੁੱਖੇ ਰਹਿ ਜਾਂਗੇ, ਪਰ ਇਹਨਾਂ ਨੂੰ ਆਖਦੇ ਵੀ ਢਿੱਡ ਭਰ ਕੇ ਹੀ ਪਵਾਂਗੇ ਤੁਹਾਡਾ।
ਅੱਡੋ ਅੱਡੀ ਸਿਸਟਮ ਹੁੰਦਾ ਅਗਲੇ ਦਾ, ਕੋਈ ਕੋਈ ਖੁਰਾਕ ਪਾਉਂਦਾ, ਕੋਈ ਕਿਵੇਂ ਪਾਉਂਦਾ ਹੈ। ਜਿੰਨਾ ਚੱਕਰ ਜਾਨਵਰ ਦੇ ਵਿੱਚ ਨਹੀਂ ਨਾ ਵੜਦੇ, ਉਨਾ ਚਿਰ ਜਾਨਵਰ ਵੀ ਨਹੀਂ ਪਿਆਰ ਕਰਦਾ।
ਅੱਠ ਹਜ਼ਾਰ ਨੂੰ ਬੱਕਰੀਆਂ ਲਈਆਂ, ਤਿੰਨ ਮਹੀਨਿਆਂ ਬਾਅਦ ਬਾਈ ਹਜ਼ਾਰ ਨੂੰ ਵੇਚੂਗੇ ਉਹੀ ਬੱਕਰੀਆਂ।
ਹਾਂ ਬਾਈ,
ਇਹ ਆਂਦਾ ਤੀਹ ਆਂਦਾ ਅਖੀਰ ਨੂੰ ਮੈਂ ਤਾਂ ਤੂੰ ਪਾਤਾ ਹੁਣ
ਤੇ ਨਹੀਂ ਅਗਲਾ ਬਾਈ ਦੀ ਲੈ ਕੇ ਅੱਠ ਦੀ ਵੇਚ ਦਿੰਦਾ ਹਰੇਕ ਬੰਦਾ।
ਫੇਰ ਨਹੀਂ ਆਉਂਦਾ ਬਾਈ, ਮੇਰੇ ਤਾਂ ਹੀਰਾ ਹੈ,
ਵੀਡੀਓ ਵਾਲਿਆਂ ਤੋਂ ਪੁੱਛ ਲਓ ਜੇ ਨਹੀਂ
ਚੱਲ ਛੱਡ ਯਾਰ, ਨਹੀਂ ਹੋਣਾ ਸੌਦਾ।
ਠੀਕ ਹੈ ਗਾਂ ਇਹ ਫਿਰ ਚੜਾਉਣੀਆਂ ਤਾਂ ਨਹੀਂ, ਖੜਾ ਰਹਿਣ ਦੇ ਯਾਰ ਤੂੰ।
ਤੇ ਲਿਖਾਈ ਇਹਨਾਂ ਨੂੰ ਪਾ ਦਿਆਂਗੇ।
ਹਾਏ ਹਾਏ ਤਾਂ ਹੋਣਾ ਜੇ ਖਲਾਰਨੀਆਂ ਖੜਾ ਰਹਿਣ ਦੇ, ਹੁਣ ਤਾਂ ਆਏ ਆ ਯਾਰ, ਕਾਰ ਹੈਗੀ ਆ, ਮਿੰਟਾਂ 'ਚ ਜਾ ਵੜਾਂਗੇ ਆਪਾਂ।
ਹਾਂ ਲਾਤਾ ਯਾਰ ਚੱਲ ਤਿੰਨ ਕੁ ਵਜੇ ਕਿੱਥੇ ਜਾੜੋ ਜੇ ਕਿਹੜਾ ਬਾਲੀ ਵੜ ਜਾਣੀ ਤੁਸੀਂ। ਆ ਫੜੀ ਯਾਰ ਬਾਈ ਆਹ
ਖੜੇ ਰਹਿਣ ਦੇ, ਲੈ ਕਿੱਡੀ ਖਾਈ ਗੱਲ ਆ, ਤੂੰ ਕਮਾਲ ਕਰੀ ਜਾਂਦਾ ਯਾਰ। ਆਹ ਪਿੰਡ ਆ, ਇੱਥੇ ਜਾ ਵੜਾਂਗੇ,
ਆ ਉਰੇ ਆ ਯਾਰ ਬਾਈ, ਤੂੰ ਮੈਨੂੰ ਪਤਾ ਨਾ ਤੁਸੀਂ ਕੈਮਰਾ ਲਾਈ ਰੱਖੋ।
ਨਿਬੇੜ ਦੂੰਗਾ ਆਪਾਂ ਦੋਨੇ ਆ।
ਹਾਂ
ਨਹੀਂ ਯਾਰ, ਫਿਰ ਕਿਹੜੇ ਏਡੇ ਕਹਿਣਾ ਵੀ ਦੇ ਕੇ ਜਾਣਾ ਹੈ।
ਇਹ ਨਹੀਂ ਰਲਦਾਗਾ ਸਮਾਂ ਮੁਸ਼ਕਲ ਆ, ਕਿਉਂਕਿ ਬਾਈ ਇਹ ਜਿਹਦੀ ਮਾਲਕੀ ਦਾ ਹੈਗਾ ਬਾਈ ਯਾਰ, ਤੈਨੂੰ ਕਹਿ ਦਿਆਂ ਆਪਾਂ ਰਲਾਉਣ ਸੀ, ਆਪਾਂ ਇਹਨਾਂ ਨੂੰ ਵੀ ਦਵਾਉਣ ਸੀ, ਆਪਾਂ ਹੋਰ ਉਹ ਕਰ ਜਾਂਦੇ ਚੱਲ ਯਾਰ, ਠੀਕ ਹੈ ਵੀ ਹੁਣ ਤੂੰ ਦਸ ਦਸ ਹਜ਼ਾਰ ਦਾ ਵੀ ਨਹੀਂ ਬੱਕਰੀਆਂ ਇਹ, ਕਿਉਂਕਿ ਆਪਾਂ ਨੂੰ ਵੀ ਨਹੀਂ ਪਤਾ।
ਮੁਸ਼ਕਲ ਅਸਰ ਖਮਸ ਦੀ ਇੱਕ ਵਿਗੜੀ ਨਹੀਂ ਨਾ। ਦਸ ਦੀਆਂ ਤਾਂ ਮੈਂ ਵੀ ਨਹੀਂ
ਦਸ ਨਾ ਕਿਵੇਂ, ਦਸ ਕਿਵੇਂ ਹੋ ਗਿਆ?
ਹਾਂ,
ਆਖਿਆ, ਦਸ ਦੀਆਂ ਤਾਂ ਮੈਂ ਵੀ ਨਹੀਂ ਤੈਨੂੰ ਆਖਿਆ।
ਯਾਰ ਬਈ ਯਾਰ ਗੱਲ ਅ, ਠੀਕ ਆ ਭਾਵੇਂ ਮੰਦੀ ਆ, ਠੀਕ ਆ, ਸਿੰਘਾਂ ਨੂੰ ਕੰਨਾਂ ਨੂੰ ਤੂੰ ਦੱਸ ਕਿੱਥੇ ਕੁ ਹੈ।
ਉਹ ਫੜ ਸਰਿਆ। ਨਹੀਂ ਯਾਰ ਮੈਂ ਮਾੜੀ ਨਹੀਂ ਤੈਨੂੰ ਆਖਿਆ, ਮੈਂ ਅਗਲਾ ਜਿੰਨੇ ਦੀ ਚੀਜ਼ ਆ ਨਾ ਗਾਂ ਉਹਨੂੰ ਦੋ ਹਜ਼ਾਰ ਮਿਲ ਗਿਆ ਨਾ ਇੰਨੀਆਂ ਚੋਂ ਹੱਸ ਕੇ ਇੱਥੇ ਹੀ ਫੜਾ ਦਿਆਂਗੇ।
ਹਾਂ, ਉਹਦਾ ਇਹਨੂੰ ਵੜਦਾ
ਇਹ ਇਹ ਤੋਂ ਫੜ ਕੇ ਮੈਂ ਫੜਾ ਦੂੰਗਾ
ਯਾਰ, ਉਹ ਤਾਂ ਅਗਲੀ ਨੇ ਵਾਧੇ ਵਾਸਤੇ
ਇਹ ਤਾਂ
ਤਿੰਨਾਂ ਚੋਂ ਜਾਂ ਦੋ
ਕਿਹੜਾ
ਫਿਰ ਬਈ
ਹਜ਼ਾਰ ਜਾਂ ਪੰਦਰਾਂ ਸੌ
ਲੈਣੀਆਂ
ਵਾਧਿਆਂ ਨੇ ਨਹੀਂ ਵਪਾਰ ਵਾਸਤੇ
ਬਚਦਾ।
ਹਾਂ, ਇਹਨੇ ਇੱਕ ਮੰਦਾ ਹਾਂ ਗੱਲ
ਲੈਣੀਆਂ, ਫਿਰ ਉਹ ਤਾਂ ਗੱਲ ਵੱਖਰੀ ਆ ਨਾ। ਜਿਹਦਾ ਕਿ ਰੱਖਣੀਆਂ ਘਰ ਵਾਸਤੇ, ਜਿਵੇਂ ਇਹਨੇ ਕਿਹਾ ਸੀ ਮੈਂ ਤਾਂ ਰੱਖਣੀਆਂ ਘਰੇ,
ਉਹ ਵੀ ਦਸ ਦਿਨ ਰੱਖ ਕੇ ਫੇਰ ਇਹ ਬਣਾ ਕੇ ਵੇਚੂਗਾ ਜੇ ਵਿਕੀਆਂ ਦਾ।
ਨਹੀਂ ਯਾਰ, ਜੇ ਘਰੇ ਘਰੇ ਰੱਖਣ ਵਾਲੀਆਂ ਹੁਣ ਅਠਾਰਾਂ ਵਾਲੀ ਚੀਜ਼ ਚਾਲੀ ਦੀ ਤਾਂ ਨਹੀਂ ਲੈ ਲੂ, ਇਹ ਤਾਂ ਮੰਨਦਾ ਮੈਂਬਰਾਂ।
ਇਹ ਤਾਂ ਰੱਖਣੀਆਂ ਘਰੇ। ਮੈਂ ਅਠਾਰਾਂ ਦੀ ਤੈਨੂੰ ਆਖਿਆ ਹੀ ਨਹੀਂ,
ਨਹੀਂ, ਚਾਲੀ ਦਾ ਤੈਨੂੰ ਆਖਿਆ ਵੀ ਨਹੀਂ।
ਹਾਂ, ਤੇ ਫਿਰ ਘਰੇ ਰੱਖਣਾ ਫੇਰ ਕੀ ਹੋ ਗਿਆ? ਕਿਤੇ ਤਾਂ ਵੇਚਣੀਆਂ ਹੀ ਐ।
ਮੈਂ ਅਠਾਰਾਂ ਦੀ ਤੈਨੂੰ ਆ- ਮੈਂ ਅਠਾਰਾਂ ਦੀ ਤੈਨੂੰ ਆਖਿਆ ਨਹੀਂ ਵੀ ਤੂੰ ਅਠਾਰਾਂ ਦੀ ਲੈ।
ਅਸਰ ਖਮਸ ਦੇ ਹਿਸਾਬ ਨਾਲ।
ਬਾਅਦ ਨੂੰ ਦੱਸਿਆ ਮੈਂ ਇੱਥੇ ਜੇ ਬਣ ਜੂਗਾ, ਇਹਨੂੰ ਵੀ ਨਹੀਂ ਪੁੱਛਿਆ ਮੈਂ ਵੀ ਮੈਂ ਤਾਂ ਸੌਦਾ ਲਾਉਣ ਜਾਂ, ਮੈਂ ਤਾਂ ਸਿੱਧੀ ਗੱਲ ਕਹਿ ਦਿਆਂ।
ਚੱਲ ਭਾਈ, ਚੱਲ
ਚਲੋ ਕੋਈ ਨਹੀਂ ਵੀਰੇ।
ਇੱਕ ਮਿੰਟ ਬਾਈ ਯਾਰ, ਚੱਲ ਕੋਈ ਨਹੀਂ ਕਰ ਪੰਡ ਯਾਰ।
ਕੋਈ ਉਹੇ ਜੀ ਹਜ਼ਾਰ ਪੰਜ ਸੌ ਦੀ ਅੜੀ ਰਵੇ।